ਸਮਾਗਮ ਦੇ ਵਿੱਚ ਪਹਿਲਾ ਇਕੱਠੇ ਡਾਂਸ ਕੀਤਾ ਫਿਰ ਉਹਨਾਂ ਹੀ ਮੁੰਡਿਆਂ ਨੇ ਮਾਪਿਆਂ ਦੇ ਇਕਲੌਤੇ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਮਾਮੂਲੀ ਜਿਹੇ ਝਗੜੇ ਨੂੰ ਲੈ ਕੇ ਨੌਜਵਾਨ ਦੀ ਉਮਰ ਮਹਿਜ਼ 24 ਸਾਲ ਦੀ ਹੈ ਜਿਸ ਦਾ ਨਾਮ ਮੰਗਲ ਸਿੰਘ ਸੀ ਜੋ ਜੋ ਬਰਨਾਲਾ ਦੇ ਧਨੋਲਾ ਦਾ ਰਹਿਣ ਵਾਲਾ ਸੀ ਜਾਣਕਾਰੀ ਮੁਤਾਬਕ ਨੌਜਵਾਨ ਮੰਗਲ ਸਿੰਘ ਆਪਣੀਆਂ ਦੋ ਭੈਣਾਂ ਦਾ ਇਕਲੌਤਾ ਭਰਾ ਸੀ ਇਸ ਮੌਕੇ ਜਾਣਕਾਰੀ ਦੰਦਿਆ ਮ੍ਰਿਤਕ ਦੀ ਮਾਤਾ ਨੇ ਦੱਸਿਆ ਕਿ ਬੀਤੀ ਰਾਤ ਉਸ ਦਾ ਲड़का ਕਿਸੇ ਵਿਆਹ ਦੇ ਵਿੱਚ ਗਿਆ ਹੋਇਆ ਸੀ ਬਰੂਜ਼ਾ ਕਤਲ ਕਰ ਦਿੱਤਾ ਗਿਆ ਕੁਝ ਮੁੰਡਿਆਂ ਦੇ ਵੱਲੋਂ ਹਸਪਤਾਲ ਜਾਣ ਤੋਂ ਬਾਅਦ ਉਸ ਨੂੰ بیٹے ਦੀ ਮੌਤ ਦਾ ਪਤਾ ਲੱਗਿਆ ਮ੍ਰਿਤਕ ਦੀ ਮਾਂ ਨੇ ਦੱਸਿਆ ਕਿ ਉਸ ਦੇ بیٹے ਦੇ ਦੋਸਤ ਨੇ ਦੱਸਿਆ ਕਿ ਉਸ ਦੀ ਭੈਣ ਦਾ ਵਿਆਹ ਸੀ ਇਸ ਦੌਰਾਨ ਸਾਰੇ ਡੀਜੇ ਤੇ ਨੱਚ ਰਹੇ ਸਨ ਜਿਸ ਤੋਂ ਬਾਅਦ ਕੁਝ ਦੋਸਤ ਸਮਾਗਮ ਤੋਂ ਦਾਣਾ ਮੰਡੀ ਚਲੇ ਗਏ ਜਿੱਥੇ ਮੰਗਲ ਸਿੰਘ ਦਾਕਰਨ ਨਾਮ ਦੇ ਨੌਜਵਾਨ ਦੇ ਨਾਲ ਝਗੜਾ ਹੋ ਗਿਆ ਜਿਸ ਤੋਂ ਬਾਅਦ ਦੂਜੇ ਨੌਜਵਾਨ ਕਰਨ ਨੇ ਆਪਣੇ ਪਿਤਾ ਨੂੰ ਬੁਲਾਇਆ ਅਤੇ ਉਸ ਦੇ ਪਿਤਾ ਨੇ ਆਉਂਦੇ ਹੀ ਨੌਜਵਾਨ ਦੇ ਪੇਟ ਦੇ ਵਿੱਚ ਚਾਕੂ ਵਰਗੀ ਕੋਈ ਨੁਕਿੱਲੀ ਚੀਜ਼ ਮਾਰ ਦਿੱਤੀ ਜਿਸ ਕਾਰਨ ਮੰਗਲ ਸਿੰਘ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਜਿਸ ਤੋਂ ਬਾਅਦ ਦੂਜੇ ਨੌਜਵਾਨਾਂ ਦੇ ਵੱਲੋਂ ਉਸ ਨੂੰ ਤੁਰੰਤ ਜ਼ਖਮੀ ਹਾਲਤ ਦੇ ਵਿੱਚ ਤਨੋਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਜਿੱਥੋਂ ਉਸ ਨੂੰ ਬਰਨਾਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਤੇ ਰਸਤੇ ਦੇ ਵਿੱਚ ਹੀ ਉਸ ਦੀ ਮੌਤ ਹੋ ਗਈ ਉਨਾ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਮੁਲਜ਼ਮਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ। ਘਟਨਾ ਤੋਂ ਕੁਝ ਸਮਾਂ ਪਹਿਲਾਂ ਮੁਲਜ਼ਮ ਅਤੇ ਨੌਜਵਾਨ ਮੰਗਲ ਸਿੰਘ ਜਿਸ ਦੀ ਮੌਤ ਹੋ ਚੁੱਕੀ ਆ ਉਹ ਡੀਜੇ ਤੇ ਇਕੱਠੇ ਡਾਂਸ ਕਰ ਰਹੇ ਸਨ ਜਿਸ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਮੰਗਲ ਸਿੰਘ ਜਿਸ ਦੀ ਮੌਤ ਹੋ ਚੁੱਕੀ ਆ ਉਹ ਲਾਲ ਕਮੀਜ਼ ਪਾ ਕੇ ਡਾਂਸ ਕਰ ਰਿਹਾ ਹੈ ਅਤੇ

ਕੱਲਾ ਪੁੱਤ ਸੀ ਮਾਪਿਆਂ ਦਾ ਜੀ ਵੀ ਇਹਨਾਂ ਨੂੰ ਸਖਤ ਤੋਂ ਸਖਤ سزا ਮਿਲਣੀ ਚਾਹੀਦੀ ਹੈ ਜੀ ਕਿਸੇ ਪ੍ਰਕਾਰ ਜਿ ਇਹਨਾਂ ਨੂੰ ਕੋਈ ਛੋੜ ਨਹੀਂ ਚਾਹਣੀ ਚਾਹੀਦੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੀ ਵੱਡੀ ਹੀ ਮੰਗ ਹੈ ਜੀ ਹਾਂ ਜੀ ਹੋ ਸਕਦੀ ਸੀ ਜੀ ਬਹਿ ਕੇ ਗੱਲ ਕਰ ਲੈਂਦੇ ਸਾਨੂੰ ਦੱਸ ਦਿੰਦੇ ਜੀ ਕਦੇ ਸਾਡੇ ਆ ਜਾਂਦੇ ਅਸੀਂ ਗੱਲ ਕਰਾਂਦੇ ਜੀ ਬਹਿ ਕੇ ਸਮਝਾਉਂਤਾ ਕਰਾਂਦੇ ਕੋਈ ਜਾਂ ਕੋਈ ਸੱਟ ਵੀੜ ਮਾਰਦੇ ਜੀ ਜਮਾ ਉੱਜੜ ਗਿਆ ਜੀ ਰਾਤ ਸਾਨੂੰ ਇੱਕ ਰੁਕਾ ਨੋਟ ਹੋਇਆ ਵੀ ਜਿਸ ਚ ਬਰਨਾਲਾ ਤੋਂ ਵੀ ਮੰਗਲ ਸਿੰਘ ਪੁੱਤਰ ਗੁਰਪਾਲ ਸਿੰਘ ਬ੍ਰੌਡ ਡੈਟ ਦਾ ਜੇ ਇਸ ਵੰਦ ਵਿੱਚ ਅਸੀਂ ਜਿਉਂ ਹੀ ਇਹਦੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਤਾਂ ਪਤਾ ਇਹ ਲੱਗਿਆ ਵੀ ਇੱਕ ਕੱਲ ਸੰਦੀਪ ਸਿੰਘ ਉਰਫ ਸੰਜੂ ਉਹਦੀ ਭੈਣ ਰੇਨੂ ਰਾਣੀ ਦਾ ਵਿਆਹ ਹੈ 11 ਤਰੀਕ ਨੂੰ ਅੱਗੇ ਉਹਦਾ ਕੋਈ ਬਾਬੇ ਦੀ ਸੁੱਖ ਦੇ ਸੰਬੰਧ ਵਿੱਚ ਕੋਈ ਪ੍ਰੋਗਰਾਮ ਸੀਗਾ ਉਹਨਾਂ ਦਾ ਜਿਹਦੇ ਵਿੱਚ ਉੱਥੇ ਆਂਡ ਗਵਾਂਡ ਦੇ ਦਾਣਾ ਮੰਡੀ ਤੇ ਉਹਨਾਂ ਦੇ ਘਰ ਘਰ ਇਕੱਠੇ ਹੋਏ ਹੋਏ ਸਨ ਤੇ ਜਿੱਥੇ ਉਹ ਡੀਜੇ ਵਗੈਰਾ ਤੇ ਨੱਚਣ ਟੱਪਣ ਤੋਂ ਬਾਅਦ ਉਹਨਾਂ ਦੀ ਆਪਸ ਵਿੱਚ ਗਾਲੀ ਗਲੋਚ ਹੋ ਗਈ ਜਿਸ ਕਰਕੇ ਜਿਹੜਾ ਉੱਥੇ ਮੰਗਲ ਸਿੰਘ ਦੇ ਨਾਲ ਜਿਹੜੀ ਬਹਿਸ ਹੋਈ ਉਹਦਾ ਨਾਮ ਕਰਨ ਸਿੰਘ ਆ ਇਹ ਸਾਰੇ ਜਣੇ ਉੱਥੋਂ ਘਰ ਤੋਂ ਬਾਹਰ ਨਿਕਲ ਕੇ ਮੰਡੀ ਚ ਆ ਗਏ ਜਿੱਥੇ ਆ ਕੇ ਕਰਨ ਨੇ ਮੰਗਲ ਸਿੰਘ ਨੂੰ ਕਿਹਾ ਵੀ ਤੂੰ ਰੁਕ ਮੇਰਾ ਡੈਡੀ ਆਉਂਦਾ ਐ ਐਨੇ ਥੋੜੇ ਟਾਈਮ ਬਾਅਦ ਤਕਰੀਬਨ 4-5 ਮਿੰਟ ਬਾਅਦ ਉਹਦਾ ਫਾਦਰ ਚਮਕੀਲਾ ਸਿੰਘ ਮੌਕੇ ਤੇ ਆ ਗਿਆ ਜਿਨੇ ਅਨੁਸਾਰ ਮੰਗਲ ਸਿੰਘ ਨੂੰ ਜੱਫਾ ਪਾ ਕੇ ਉਹਦੇ ਢਿੱਡਾਂ ਤੇ ਉਸਦੇ ਨਿਚਲੇ ਹਿੱਸੇ 'ਚ ਦੋ ਤਿੰਨ ਵਾਰ ਕੀਤੇ ਚਾਕੂ ਦੇ ਇਹ ਇਹ ਜਿਹੜੀ ਘਟਨਾ ਹੈ ਉਹ ਹੁੰਦੀ ਦੇਖਿਆ ਵਿਸ਼ੇਖ ਨੇ ਜਿਹੜਾ ਉੱਥੇ ਮੌਕੇ ਤੇ ਹਾਜ਼ਰ ਸੀ ਤਾਂ ਉਹਦੇ ਬਿਆਨਾਂ ਤਹਿਤ ਜਿਹੜਾ ਹੈ ਜਿਹੜਾ ਹੈਗਾ ਹੈਗਾ ਇਹਦੇ 103 ਬੀ ਐਨਐਸ ਤਹਿਤ ਮਰਡਰ ਕੇਸ ਦਰਜ ਕੀਤਾ ਜਾ ਰਿਹਾ ਤੇ ਜਿਸ ਦੀ ਹੈਗੀ ਹੈ ਤਪਤੀ ਚੱਲ ਰਹੀ ਹੈ ਇਹ ਬਾਈ ਨੇ ਪਰਚਾ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਊਗਾ ਨਹੀਂ ਕੋਈ ਰੰਜਿਸ਼ ਨਹੀਂ ਦੀ ਆ ਆਪਸ ਵਿੱਚ ਗਵਾਂਡੀ ਸੀ ਪ੍ਰੋਗਰਾਮ ਤੇ ਇਕੱਠੇ ਹੋਏ ਵੀ ਇਹਨਾਂ ਦਾ ਕੰਮ ਗਾਲੀ ਗਲੋਚ ਤੋਂ ਹੀ ਵਧਿਆ ਗਾਲੀ ਗਲੋਚ ਦੇ ਮੌਕੇ ਤੇ ਤਕਰਾਰ ਹੋ ਗਿਆ ਮੌਕੇ ਤੇ ਇਨਸਟੈਂਟ ਰਿਐਕਸ਼ਨ ਹੋਣ ਕਰਕੇ ਜਿਹੜਾ ਹੈਗਾ ਇਹ ਮਰਡਰ ਹੋਇਆ ਕੀ ਅਜੇ ਲਿਖਾ ਪੜੀ ਕਰ ਰਹੇ ਆ ਕਿ ਮਤਲਬ ਇਹਦਾ ਜਿਹੜਾ ਹੈਗਾ ਡੈੱਡ ਬੋਡੀ ਸਿਵਲ ਹਸਪੀਟਲ ਬਰਨਾਲਾ ਮੋਰਚਲੀ ਚ ਹੈ ਉੱਥੇ ਜਾ ਕੇ ਅਸੀਂ ਜਿਹੜੀ ਹੈਗੀ ਐ ਪੋਸਟਮਾਰਟਮ ਕਰਵਾ ਕੇ লাশ ਨੂੰ ਵਾਰਸਾਂ ਦੇ ਹਵਾਲੇ ਕਰ ਦਾਂਗੇ ਸਾਨੂੰ ਕੋਈ ਪਤਾ ਨਹੀਂ ਵੀ ਵਿਆਹ ਤੇ ਗਿਆ ਸੀਗਾ ਕਹਿੰਦਾ ਹਜੇ ਵਿਆਹ ਤਾਂ 11 ਤਰੀਕ ਨੂੰ ਹੋਣਾ ਦਾ 7 ਵਜੇ ਗਿਆਗਾ ਮੇਰੇ ਕੋਲ ਮਾਂ ਕਹਿੰਦਾ ਤੂੰ ਵੀ ਕਰਨਾ ਕਰੀ ਮੈਂ ਰੋਟੀ ਵੀ ਉੱਥੇ ਕਾ ਮੈਂ ਰੋਟੀ ਵੀ ਨਾ ਬਣਾਈ ਉਹ ਦੂ ਬਾਤ ਤਾਂ ਵੀਰ ਮੈਨੂੰ 10 ਵਜੇ ਪਤਾ ਲੱਗਿਆ ਬਸ ਕੁਝ ਨਹੀਂ ਪਤਾ ਉਹ ਦੂ ਵੀ ਉੱਥੇ ਵੀ ਨਹੀਂ ਸੀ ਤਾਂ ਹਸਪੀਟਲ 'ਚ ਹੀ ਗਏ ਹਨ ਕੋਈ ਪਤਾ ਨਹੀਂ ਕੀ ਹੋਇਆ ਸਾਡੇ ਬੱਚੇ ਨਾਲ ਕੀ ਕਿਵੇਂ ਬੈਰੀਆਂ ਨੇ ਮੇਰੇ ਪੁੱਤ ਨੂੰ ਮਾਰਿਆਗਾ ਕਿਵੇਂ ਨਾਲ ਮੇਰੇ ਪੁੱਤ ਨੇ ਕਿਵੇਂ ਜਾਨ ਦਿੱਤੀ ਕਿਵੇਂ ਨਾਲ ਕੋਈ ਪਤਾ ਨਹੀਂ ਮੈਨੂੰ ਠੀਕ ਮੇਰਾ ਨਾਮ ਸੰਦੀਪ ਸਿੰਘ ਸੰਜੂ ਹੈਗਾ ਇਹ ਮੇਰੀ ਭੈਣ ਦਾ ਵਿਆਹ ਸੀਗਾ ਜੀ ਮਤਲਬ ਮੇਰੀ ਮੰਮੀ ਡੇਢੀ ਹੈ ਨਹੀਂਗੇ ਉਹ ਬੰਦੇ ਜਿਹੜੇ ਆਪਣੇ ਯਾਰ ਦੋਸਤੋਂ ਨਿੱੱਗੇ ਸਰਵਾਦ ਕੁਕਵੀਲ ਸੰਜਰਨ ਦਾਰ ਬੰਦਾ ਸੀਗਾ ਜੀ ਪੂਰਾ ਜੀ ਦੀ ਹਫਤਾ ਹੋਈ ਹੈ ਜੀ ਆਪਣੇ ਘਰੇ ਪੂਰੀ ਜ਼ਿੰਮੇਵਾਰੀ ਸੰਭ ਰਿਆ ਸੀਗੀ ਸ਼ਾਮ ਨੂੰ ਚਲੋ ਹੁਣ ਪ੍ਰੋਗਰਾਮ ਸੀਗਾ ਜੀ ਚਲੋ ਕੋਈ ਥੋੜੀ ਬੋਤੀ ਖਾ ਪੀ ਕੇ ਅਸੀਂ ਬਾਹਰ ਆ ਗਏ ਤੁਮਣਾਂ ਚ ਟੱਪ ਕੇ ਕੋਈ ਐਸੀ ਵਾਸੀ ਕੋਈ ਗੱਲ ਹੀ ਨਹੀਂ ਹੋਈ ਜੀ ਜਿਹੜੇ ਐਡੀ ਜ਼ਿਆਦਾ ਮਤਲਬ ਗੱਲ ਹੋ ਜਾਈ ਉਹ ਆਪਸ ਵਿੱਚ ਥੋੜੀ ਬੋਤੀ ਜੜੇ ਨੇ ਜਿਹੜੇ ਜਦਾ ਦੇ ਵਿੱਚ ਉਹਨੇ ਉਹਦੇ ਡੈਡੀ ਨੂੰ ਬੁਲਾਇਆ ਉਹਦੇ ਡੈਡੀ ਨੇ ਹਾਂ ਸਰ ਗੱਲ ਨਹੀਂ ਕਰੀ ਬਾਈ ਮੇਰੇ ਵਿੱਚ ਸਾਨੂੰ ਦਿਖਿਆ ਵੀ ਨਹੀਂ ਹੈਗਾ ਜੀ ਉਦੇ ਅਨੁਸਾਰ ਇਹ ਕੋਈ ਐਗੈਸੀ ਕੋਈ ਨਾ ਜੱਕੂ ਜੁੱਤੂ ਫੂਈ ਦਿਖਾ ਜਾਂ ਉਦੇ ਅਨੁਸਾਰ ਮਾਰੀਆਂ ਨਹੀਂ ਮਾਰ ਕੇ ਬੰਦੇ ਭੱਜ ਗਏ ਇੱਕੋ ਨਾਲਤੀ ਹਨ ਦੇਖੇ ਵੀ ਨਹੀਂ ਹੈਗੇ ਹਨ ਇਹਦੇ ਵਿੱਚ ਕਿੰਦਰ ਵੀ ਕੀ ਗੱਲ ਬਾਤ ਹੋਈ ਹੈ ਇਹ ਮੁੰਡਾ ਲਾਲੋ ਕੱਲਾ ਪੁੱਤ ਸੀਗਾ ਮਾਪਿਆਂ ਦਾ ਹੀ ਦੋ ਭੈਣਾਂ ਦਾ ਭਾਈ ਹੈਗਾ ਜਿਹੜੀ ਵੀ ਹੱਤਿਆ ਹੋਈ ਹੈ ਇਹਨਾਂ ਨਿੱਗੇ ਸੁਭਾਅ ਇਹਨਾਂ ਸਾਵੀਪਾਰ ਜਿਹੜਾ ਵੀ ਹਰ ਇੱਕ ਗੱਲ ਸਾਡੀ ਮੰਨਦਾ ਰਿਹਾ ਮੈਂ ਉਹਨੂੰ ਘੂਰ ਰਿਹਾ ਸੀਗਾ ਉਸ ਟਾਈਮ ਵੀ ਜਿਸ ਟਾਈਮ ਉਹ ਕਰਨ ਨਾਲ ਜਿੱਦ ਰਿਹਾ ਸੀ ਮੈਂ ਕਰ ਉਹ ਨਹੀਂ ਕਹਾ ਮੰਗਲ ਨੂੰ ਵੀ ਮੰਗਲ ਗਈ ਆਪਣੀ ਭੈਣ ਦਾ ਵਿਆਹ ਜਾ ਵੀ ਆ ਪਾਣੀ ਕੋਈ ਕਲੇਸ਼ ਨਹੀਂ ਚਾਹੁੰਦੇ ਆਪਾਂ ਇਹ ਚਾਹੁੰਦੇ ਆ ਵੀ ਯਾਰ ਬੱਸ ਵੀ ਨਿਬੜ ਜੇ ਸਾਨੂੰ ਇਹ ਸੀਗਾ ਜੀ ਉਹਦਾ ਡੈਡੀ ਆਊਗਾ ਮੁੰਡੇ ਦਾ ਕਰਨ ਦਾ ਆ ਕੇ ਸਾਡੇ ਨਾਲ ਗੱਲਬਾਤ ਕਰੂਗਾ ਆਪਾਂ ਸਮਝਾ ਕੇ ਉਹਨਾਂ ਨੂੰ ਭੇਜ ਦਾਂਗੇ ਵਾਪਸ ਇਹ ਨਹੀਂ ਨਾ ਪਤਾ ਸੀ ਵੀ ਆਉਣਸਾਂ ਉਹ ਮਾਰੂਗਾ ਜੀ ਇਹਦੇ ਚੱਕੂ ਚੁਰੀਆਂ ਮੌਕੇ ਤੇ ਮੂਤ ਹੋ ਗਈ ਆ ਹਸਪਤਾਲ ਵਗੈਰਾ ਲੈ ਕੇ ਗਏ ਸੀ ਨਹੀਂ ਉਹਦੇ ਕਾਫੀ ਸੱਟ ਗੰਭੀਰ ਮਾਰ ਗਿਆ ਜੀ ਉਸ ਟਾਈਮ ਦੇ ਵਿੱਚ ਮੰਨ ਲਓ 5-7 ਮਿੰਟ ਜਿਉਂਦਾ ਰਿਹਾ ਜੀ ਬਸ ਉਹ ਸਾਰਾ 5 ਤੋਂ 7 ਮਿੰਟ ਦਾ ਟਾਈਮ ਰਿਹਾ ਹਸਪਤਾਲ ਵਗੈਰਾ ਲੈ ਕੇ ਹਸਪਤਾਲ ਲੈ ਕੇ ਗਏ ਆ ਜੀ ਮੁੰਡੇ ਜਿਹੜੇ ਹੋਰ ਸੀਗੇ ਉਹਨਾਂ ਨੇ ਗੱਡੀ ਬੁਲਾਈ ਜਿਹੜੇ ਆ ਕੇ ਮਤਲਬ ਇਕੱਠ ਹੋ ਗਏ ਸੀ ਉਹ ਉੱਥੇ ਕਾਫੀ ਗੌਰਮੰਡ ਨੇ ਗੱਡੀ ਭੁਲਾਈ रामचंद्र ਜੀ ਦੀ ਉਹ ਹਸਪਤਾਲ ਦੇ ਵਿੱਚ ਲੈ ਕੇ ਗਏ ਨੇ ਕਿਥੇ ਲੈ ਕੇ ਹਸਪਤਾਲ ਪਨੋਲੀ ਲੈ ਕੇ ਗਏ ਅਸੀਂ ਮੋਟਰਸਾਈਕਲ ਤੇ ਮਤਲਬ ਉਹਨੂੰ ਗੱਡੀ ਦੇ ਵਿੱਚ ਭੇਜਿਆ ਉਹਦਾ ਬਲੱਡ ਨਹੀਂ ਰੁਕ ਰਿਹਾ ਸੀ ਅਸੀਂ ਥਾਵੇਂ ਦੇ 6:00 ਵਜੇ ਸੀਗੀ ਬਲੱਡ ਬਹੁਤ ਜ਼ਿਆਦਾ ਵਹਿ ਰਿਹਾ ਸੀ ਉਸ ਤੋਂ ਬਾਅਦ ਕਿਥੇ ਰੈਫਰ ਕੀਤਾ ਗਿਆ ਉਸ ਤੋਂ ਬਾਅਦ ਬਰਨਾਲੇ ਰੈਫਰ ਕੀਤਾ ਗਿਆ ਜੀ ਕਹਿੰਦੇ ਰਸਤੇ ਦੇ ਵਿੱਚ ਹੀ ਬਸ ਇਹ ਚੀਜ਼ ਨੂੰ ਭੇਜ ਅਸੀਂ ਉਹ ਐਂਬੂਲੈਂਸ ਦੇ ਵਿੱਚ ਪਹਿਲਾਂ ਚਲੇ ਗਏ ਅਸੀਂ ਬਾਈਕ ਤੇ ਜਾ ਰਹੇ ਸੀਗੇ ਸ਼ਾਸਨ ਤੋਂ ਮੰਗ ਹੀ ਚਾਹੁੰਦਾ ਜੀ ਵੀ ਪੂਰੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਵੀ ਜਿਹੜੀ ਬਣਦੀ ਹੈਗੀ ਪੂਰੇ ਉਹ ਦੋਨੇ ਪੇ ਕੁੱਤਾਂ ਜੇ ਪ੍ਰਸ਼ਾਸਨ ਨਹੀਂ ਕੁਝ ਕਰੂਗਾ ਜੀ ਫਿਰ ਮਜਬੂਰਨ ਸਾਨੂੰ ਕੁਝ ਨਾ ਕੁਝ ਕਰਨਾ ਪਊਗਾ ਇਹ ਚੀਜ਼ ਦੇ ਵਿੱਚ ਫਿਰ ਇਹ ਜੀ ਦੀ ਪ੍ਰਸ਼ਾਸਨ વિના ਮਤਲਬ ਸਾਨੂੰ ਕਰੇ ਫਿਰ ਨਾਮ ਜੀ ਅਭਿਸ਼ੇਕ ਕੁਮਾਰ ਜੀ ਕਟਨਾ ਜੀ ਅਸੀਂ ਸਾਡੇ ਪ੍ਰੋਗਰਾਮ ਸੀ ਗਈ ਮੇਰੀ ਪੂਆ ਦਾ ਪੇਮ ਵਿਆਹ ਜੀ ਉੱਥੇ ਸਾਡੀ ਸੁੱਖ ਦਾ ਪ੍ਰੋਗਰਾਮ ਸੀ ਗਈ ਅਸੀਂ ਨੱਚ ਟੱਪ ਕੇ ਮੰਡੀ ਤੇ ਗਏ ਸਾਨੂੰ ਕੋਈ ਵੀ ਪਤਾ ਨਹੀਂ ਸੀਗਾ ਉਹ ਕਰਨ ਨਾਮ ਦਾ ਮੁੰਡਾ ਵੀ ਸਾਡੇ ਨਾਲ ਹੀ ਸੀਗਾ ਸਾਨੂੰ ਇਹ ਚੀਜ਼ ਨਹੀਂ ਪਤਾ ਸੀਗਾ ਇਹ ਕਟਨਾ ਹੋ ਜੂਗੀ ਤੇ ਉੱਥੇ ਜਾ ਕੇ ਕਿਤੇ ਕਰਨ ਨੇ ਮੰਗਲ ਨੂੰ ਗਾਲ ਕੱਢਤੀ ਮੰਗਲ ਨੇ ਪੁੱਛਿਆ ਗਾਲ ਕਿਉਂ ਕੱਢੀ ਇੰਨੇ ਚ ਉਹਨੇ ਆਪਦੇ ਡੈਡੀ ਨੂੰ ਫੋਨ ਫੋਨ ਕੀਤਾ ਹੋਊਗਾ ਉਹਦੇ ਡੈਡੀ ਨੇ ਆ ਕੇ ਸਾਨੂੰ ਪਤਾ ਵੀ ਨਹੀਂ ਲੱਗਿਆ ਨੇਰੇ 'ਚ ਆ ਕੇ ਛੁਰੀਆਂ ਮਾਰ ਕੇ ਕਤਲ ਕਰਤੀ ਕੀ ਕਾਰਨ ਕੀ ਰਿਹਾ ਮੇਨ ਕਰਨ ਦਾ ਮੇਨ ਕੋਈ ਕਾਰਨ ਨਹੀਂ ਜੀ ਅਸੀਂ ਸਹੀ ਨੱਚਟਪ ਕੇ ਆਏ ਸੀ ਕੋਈ ਕਿਸੇ ਨਾਲ ਕੋਈ ਕਲੇਸ਼ ਨਹੀਂ ਕੋਈ ਕੁਛ ਨਹੀਂ ਉਹਨੇ ਬੱਸ ਮੜੀ ਦੀ ਗਾਲ ਕੱਢੀ ਆ ਉਹ ਮੰਗਲ ਨੇ ਉਹਨੂੰ ਪੁੱਛ ਲਿਆ ਗੱਲ ਕਿਉਂ ਕੱਢੀ ਆ ਵੈਸੇ ਆ ਗੱਲ ਤੇ ਉਹਨੇ ਕਤਲ ਕਰ ਦਿੱਤੀ ਤੇ ਹੁਣ ਮੁਲਜ਼ਮ ਕਿਹੜੇ ਕਤਲ ਕੀਤਾ ਫੜੇਗੇ ਨਾ ਜੀ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ